ਹਾਂਜੀ, ਸਤਿ ਸ੍ਰੀ ਅਕਾਲ ਮੇਰੇ ਸਾਰੇ ਭੈਣ ਭਰਾਵਾਂ ਨੂੰ, ਸਾਰਿਆਂ ਦਾ ਸਵਾਗਤ ਹੈ Punjabi_mam ਚੈਨਲ ਦੇ ਉੱਤੇ। ਅੱਜ ਦੀ ਵੀਡੀਓ ਤੇ ਅਸੀਂ ਗੱਲ ਕਰਾਂਗੇ ਜਿਹੜਾ PSSSB Punjab ਵੱਲੋਂ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ। ਨੋਟੀਫਿਕੇਸ਼ਨ ਕੀ ਆਇਆ, ਇਸ ਬਾਰੇ ਅੱਜ ਦੀ ਵੀਡੀਓ ਤੇ ਅਸੀਂ ਗੱਲ ਕਰਾਂਗੇ। ਜਿਹੜੀ ਵੀ ਪੰਜਾਬ ਵਿੱਚ ਨਈ ਪੋਸਟ ਆਊਗੀ, ਹਰ ਪੋਸਟ ਦਾ ਤੁਹਾਨੂੰ ਅਪਡੇਟ ਚੈਨਲ ਉੱਤੇ ਮਿਲ ਜੂਗਾ। ਪੰਜਾਬ ਵਿੱਚ ਆਉਣ ਵਾਲੀ ਹਰ ਨਿਊ ਵੈਕੈਂਸੀ ਦਾ ਅਪਡੇਟ ਪਾਉਣ ਵਾਸਤੇ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਹੈ, ਨਾਲੇ ਬੈਲ ਆਈਕਨ ਨੂੰ ਪ੍ਰੈਸ ਕਰਨਾ ਹੈ। ਜਿਵੇਂ ਅਸੀਂ ਕੋਈ ਵੀ ਵੀਡੀਓ ਪਾਵਾਂਗੇ, ਉਸ ਦਾ ਤੁਹਾਨੂੰ ਨੋਟੀਫਿਕੇਸ਼ਨ ਮਿਲ ਜੂਗਾ। ਠੀਕ ਹੈ ਰਜੇ, ਤਾਂ ਇਹ ਤੁਸੀਂ ਦੇਖ ਸਕਦੇ ਹੋ, PSB ਜਿਹੜਾ ਹੈਗਾ ਵੱਲੋਂ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ 25 ਜੂਨ ਨੂੰ। ਜਿਵੇਂ ਪਹਿਲਾਂ ਲੈਬੋਰਟਰੀ ਸਰਵਰੀ ਜਿਹੜੀ ਕੈਮਿਸਟ ਦੀ ਵੈਕੈਂਸੀ ਆਈ ਸੀ ਅਸਿਸਟੈਂਟ ਦੀ, ਉਸ ਤੋਂ ਰਿਲੇਟਡ ਵੀ ਅਸੀਂ ਚੈਨਲ ਉੱਤੇ ਵੀਡੀਓ ਪਾਈ ਹੈ। ਜੇ ਤੁਸੀਂ ਅਜੇ ਤੱਕ ਵੀ ਨਹੀਂ ਵੇਖੀ ਹੈ ਤਾਂ ਉਸ ਨੂੰ ਜਾ ਕੇ ਵੇਖ ਸਕਦੇ ਹੋ, ਪਲੇਲਿਸਟ 'ਚ ਤੁਹਾਨੂੰ ਵੀਡੀਓ ਮਿਲ ਜੂਗੀ ਚੈਨਲ ਉੱਤੇ। ਠੀਕ ਹੈ, ਤਾਂ ਅੱਜ ਜਿਹੜਾ ਨੋਟੀਫਿਕੇਸ਼ਨ ਆਇਆ, ਇਸ ਬਾਰੇ ਅਸੀਂ ਗੱਲ ਕਰਾਂਗੇ। qualification ਕੀ ਚਾਹੀਦੀ ਹੈ, ਫੀਸ ਦਾ ਸਟਰਕਚਰ ਕੀ ਰਹੂਗਾ, age limit ਕਿੰਨੀ ਹੋਣੀ ਚਾਹੀਦੀ ਹੈ। ਠੀਕ ਹੈ, ਤਾਂ ਜਿਹੜਾ ਹੈਗਾ ਫੁੱਲ ਨੋਟੀਫਿਕੇਸ਼ਨ ਕਦੋਂ ਆਊਗਾ, ਫਾਰਮ ਤੁਸੀਂ ਕਿੱਦਾਂ ਫਿਲਅਪ ਕਰਨਾ ਹੈ, ਇਸ ਤੋਂ ਰਿਲੇਟਡ ਅਸੀਂ ਗੱਲ ਕਰਾਂਗੇ। ਤਾਂ ਸਭ ਤੋਂ ਪਹਿਲਾਂ ਤੁਸੀਂ ਦੇਖ ਸਕਦੇ ਹੋ, ਜਿਵੇਂ ਨੋਟੀਫਿਕੇਸ਼ਨ ਆ ਚੁੱਕਿਆ ਹੈ, ਜਿਹੜੀ ਨੈਬ ਤਹਿਸੀਲਦਾਰ ਦੀਆਂ ਪੋਸਟਾਂ ਆ ਚੁੱਕੀ ਹੈ। ਨੈਬ ਤਹਿਸੀਲਦਾਰ ਦੀਆਂ ਜਿੰਨੀ ਪੋਸਟਾਂ ਹੈਗੀ ਆ 13। ਠੀਕ ਹੈ, ਤਾਂ ਕਾਫੀ ਕਮ ਪੋਸਟਾਂ ਹੈਗੀਆਂ ਨੈਬ ਤਹਿਸੀਲਦਾਰ ਵਿੱਚ, 13 ਅਸਾਮੀਆਂ ਹੈਗੀਆਂ। ਫਿਰ ਅਸੀਂ ਗੱਲ ਕਰਦੇ ਹਾਂ, ਜਿਹੜੀ ਚੀਫ ਆਡੀਟਰ ਦੀ ਪੋਸਟ ਹੈਗੀ ਹੈ, ਇਹ 3 ਅਸਾਮੀਆਂ ਹੈਗੀਆਂ। ਫਿਰ ਹੈਗੀ ਹੈ ਨਿਰੀਖਕ ਜਿਹੜੀ ਪੜਤਾਲ ਦੀ ਜਿਹੜੀ ਗਰਾਊਂਡਡ ਦੀ ਪੋਸਟ ਹੈਗੀ ਹੈ, 135 ਹੈਗੀ ਹੈ। ਠੀਕ ਹੈ, ਤਾਂ ਇਹ ਪੋਸਟ ਦਾ ਨੋਟਿਸ ਅਜੇ ਸ਼ੋਰਟ ਨੋਟੀਫਿਕੇਸ਼ਨ ਆਇਆ, ਜਲਦ ਹੀ ਓਫੀਸ਼ੀਅਲ ਵੈਬਸਾਈਟ ਤੇ ਫੁੱਲ ਨੋਟੀਫਿਕੇਸ਼ਨ ਵੀ ਆ ਜਾਊਗਾ। ਇੱਥੇ ਓਫੀਸ਼ੀਅਲ ਵੈਬਸਾਈਟ ਦਾ ਲਿੰਕ ਦਿੱਤਾ ਗਿਆ। 1 ਜੁਲਾਈ 2025 ਤੋਂ ਫੋਰਮ ਵੀ ਸਟਾਰਟ ਹੋ ਜੂਗੇ ਔਰ ਅਪਲਾਈ ਕਰਨ ਦਾ ਜਿਹੜਾ ਲਿੰਕ ਹੈਗਾ, ਉਹ ਵੀ ਤੁਹਾਨੂੰ ਓਫੀਸ਼ੀਅਲ ਵੈਬਸਾਈਟ ਤੇ ਮਿਲ ਜੂਗਾ। ਨਾਲੇ ਜਿਹੜਾ ਫੁੱਲ ਨੋਟੀਫਿਕੇਸ਼ਨ ਹੈਗਾ ਤਾਂ ਉਹ ਵੀ ਆ ਜਾਊਗਾ, ਉਸ ਤੇ ਹੀ ਪਤਾ ਲੱਗੂਗਾ ਕਿ ਜਿਹੜਾ ਸਾਡੀ selection process ਹੈਗੀ ਹੈ। ਠੀਕ ਹੈ, ਤਾਂ ਜਿਵੇਂ ਪਹਿਲਾਂ ਪੇਪਰ ਹੁੰਦਾ ਸੀ 300 ਦਾ ਹੁੰਦਾ ਸੀ, ਜਿਸ ਵਿੱਚ ਹੈਗਾ ਜੀ ਜਿਹੜਾ ਇੱਕ ਕੁਐਸਚਨ ਹੈਗਾ ਸੀ 2.5 ਮਾਰਕਸ ਦਾ ਹੁੰਦਾ ਸੀ, ਨੈਗੇਟਿਵ ਮਾਰਕਿੰਗ ਹੋਊਗੀ ਜਿਹੜੇ ਵਿੱਚ। ਠੀਕ ਹੈ, 300 ਤਾਂ ਹੁੰਦਾ ਸੀ ਜਾਂ 40 ਨੰਬਰ ਦੀ ਜਿਹੜੀ ਹੈਗੀ ਹੈ ਇੱਕ ਮਾਰਕਸ ਦੇ ਹਿਸਾਬ ਦੇ ਨਾਲ ਜਿਹੜੀ ਰੀਜਨਿੰਗ ਔਰ ਮੈਥ ਹੁੰਦੀ ਸੀ। ਉਸ ਤੋਂ ਬਾਅਦ ਜਿਹੜੀ 80 ਮਾਰਕਸ ਦੀ ਹੈਗੀ ਆ, ਇਹ ਜਿਹੜੀ ਨੈਸ਼ਨਲ ਜੀਕੇ, ਪੰਜਾਬ ਜੀਕੇ ਹੈਗੀ ਹੈ, ਸਟੈਟਿਕ ਜੀਕੇ, ਇਹ ਪੁੱਛੀ ਜਾਂਦੀ ਸੀ। ਠੀਕ ਹੈ, ਤਾਂ ਇਸ ਵਾਰ ਜਿਹੜਾ ਸਟਰਕਚਰ ਹੈਗਾ ਉਹ ਚੇਂਜ ਹੋਊਗਾ। ਜਿਹੜੀ ਨੈਬ ਤਹਿਸੀਲਦਾਰ ਦੀ ਪੋਸਟ ਹੈਗੀ ਹੈ, ਕਾਫੀ ਅੱਛੀ ਪੋਸਟ ਹੈਗੀ ਹੈ। ਜੇ ਤੁਸੀਂ ਅਪਲਾਈ ਕਰਨਾ ਚਾਹੁੰਦੇ ਹੋ ਤਾਂ 1 ਜੁਲਾਈ ਤੋਂ ਅਪਲਾਈ ਕਰ ਸਕਦੇ ਹੋ। ਜੇ ਅਸੀਂ ਗੱਲ ਕਰੀਏ age limit ਦੀ, ਤਾਂ ਜਿਹੜੇ ਵੀ ਕੈਂਡੀਡੇਟ 18 ਤੋਂ 37 ਈਅਰ ਹੈਗੇ ਆ, ਜਨਰਲ ਵਾਲਿਆਂ ਦੀ ਗੱਲ ਕਰਦੇ ਹਾਂ ਅਸੀਂ, ਤਾਂ ਸਾਰੇ ਕੈਂਡੀਡੇਟ ਇਸ ਵਿੱਚ ਅਪਲਾਈ ਕਰ ਸਕਦੇ ਆ। ਜੇ ਤੁਸੀਂ ਅਦਰ ਕਾਸਟ ਤੋਂ ਹੈਗੇ ਹੋ, ਤਾਂ ਤੁਹਾਨੂੰ ਏਜ ਦਾ ਰਿਲੈਕਸੇਸ਼ਨ ਮਿਲੂਗਾ। ਠੀਕ ਹੈ ਰਜੇ। ਤਾਂ ਫਿਰ ਅਸੀਂ ਗੱਲ ਕਰਦੇ ਹਾਂ ਜਿਹੜੀ ਇਹ ਪੋਸਟ ਹੈਗੀ ਹੈ, ਸਭ ਤੋਂ ਵਧੀਆ ਗੱਲ ਹੈਗੀ ਹੈ, ਇੱਕ ਤਾਂ ਵਧੀਆ ਗੱਲ ਹੈਗੀ ਹੈ ਕਿ ਇਸ ਵਿੱਚ ਕੋਈ ਕੁਆਲੀਫਾਈ ਐਗਜ਼ਾਮ ਨਹੀਂ ਹੋਊਗਾ ਪੰਜਾਬੀ ਦਾ, ਜਿਹੜਾ ਪੰਜਾਬ ਵਿੱਚ 50 ਨੰਬਰ ਦਾ ਕੁਆਲੀਫਾਈ ਐਗਜ਼ਾਮ ਹੁੰਦਾ, ਜਿਸ ਵਿੱਚ ਸਾਨੂੰ 25 ਮਾਰਕਸ ਲੈਣੇ ਕੰਪਲਸਰੀ ਹੁੰਦੀ ਹੈ। ਠੀਕ ਹੈ, ਤਾਂ ਇੱਕ ਇਹ ਨਹੀਂ ਹੋਊਗਾ, ਸਿਰਫ ਇੱਕ ਹੀ ਪੇਪਰ ਲਿੱਤਾ ਜਾਊਗਾ। ਜੇ ਤੁਸੀਂ ਉਹ ਪੇਪਰ ਕੁਆਲੀਫਾਈ ਕੀਤਾ, ਤਾਂ ਤੁਸੀਂ ਡਾਇਰੈਕਟ ਨੈਬ ਤਹਿਸੀਲਦਾਰ ਦੀ ਆ ਪੋਸਟ। ਜੇ ਤੁਸੀਂ PCS ਵਿੱਚ ਅਪਲਾਈ ਕਰਦੇ ਹੋ, ਤਾਂ ਉਸ ਵਿੱਚ ਸਾਨੂੰ ਦੋ ਐਗਜ਼ਾਮ ਦੇਣੇ ਹੁੰਦੇ ਆ, ਤਾਂ ਫਿਰ ਇੰਟਰਵਿਊ ਹੁੰਦਾ, ਤਾਂ ਤਾਂ ਜਾ ਕੇ ਅਸੀਂ ਫਿਰ ਉਸ ਵਿੱਚ ਪ੍ਰਮੋਸ਼ਨ ਹੋਣ ਤੋਂ ਬਾਅਦ ਨੈਬ ਤਹਿਸੀਲਦਾਰ ਦੀ ਪੋਸਟ ਦੇ ਲੈਵਲ 'ਤੇ ਅਸੀਂ ਜਾਂਦੇ ਹਾਂ। ਤਾਂ ਸਭ ਤੋਂ ਵਧੀਆ ਗੱਲ ਹੈ, ਇੱਕ ਪੇਪਰ ਹੋਊਗਾ, ਡਾਇਰੈਕਟ ਤੁਸੀਂ ਨੈਬ ਤਹਿਸੀਲਦਾਰ ਦੀ ਪੋਸਟ ਅਪਲਾਈ ਕਰ ਸਕਦੇ ਹੋ। ਜੇ ਅਸੀਂ ਗੱਲ ਕਰੀਏ, ਫੀਸ ਸਟਰਕਚਰ ਰਹੂਗਾ ਜਿਹੜਾ, ਉਹ 1000 ਪਲੱਸ ਰਹੂਗਾ। ਠੀਕ ਹੈ, ਤਾਂ ਜਿਵੇਂ ਫੁੱਲ ਨੋਟੀਫਿਕੇਸ਼ਨ ਆਊਗਾ, ਫੀਸ ਦਾ ਸਟਰਕਚਰ ਉਸ ਤੋਂ ਪਤਾ ਲੱਗੂਗਾ। ਅਸੀਂ ਗੱਲ ਕਰੀਏ ਪੇ ਸਕੇਲ ਦੀ, ਤਾਂ 35,700 ਜਿਹੜੀ ਹੈਗੀ ਹੈ, ਇਹ ਪੇ ਸਕੇਲ ਰਹੂਗੀ ਪਰ ਮੰਥ, ਜਿਹੜੀ ਬੇਸਿਕ ਹੈਗੀ ਹੈ। ਠੀਕ ਹੈ ਰਜੇ। ਤਾਂ ਅਜੇ ਸ਼ੋਰਟ ਨੋਟੀਫਿਕੇਸ਼ਨ ਆਇਆ, ਜਲਦ ਹੀ ਓਫੀਸ਼ੀਅਲ ਵੈਬਸਾਈਟ ਤੇ ਫੁੱਲ ਨੋਟੀਫਿਕੇਸ਼ਨ ਵੀ ਆ ਜਾਊਗਾ ਔਰ ਜਿਵੇਂ ਅਪਲਾਈ ਵੀ 1 ਜੁਲਾਈ ਤੋਂ ਸਟਾਰਟ ਹੋ ਜੂਗੇ, ਤਾਂ ਉਸ ਤੋਂ ਰਿਲੇਟਡ ਵੀ ਤੁਹਾਨੂੰ ਚੈਨਲ ਉੱਤੇ ਇਨਫੋਰਮੇਸ਼ਨ ਮਿਲ ਜੂਗੀ ਕਿ ਤੁਸੀਂ ਕਿਵੇਂ ਫੋਰਮ ਫਿਲਅਪ ਕਰਨਾ ਹੈਗਾ, ਜਿਹੜਾ ਸਿਲੇਬਸ ਕੀ ਰਹੂਗਾ, selection process ਕੀ ਰਹੂਗੀ। ਜੇ ਫਿਰ ਵੀ ਕਿਸੇ ਕੈਂਡੀਡੇਟ ਦਾ ਕੁਛ ਵੀ ਕੁਐਸਚਨ ਹੈਗਾ, ਤਾਂ ਤੁਸੀਂ ਕਮੈਂਟ ਕਰਕੇ ਪੁੱਛ ਸਕਦੇ ਹੋ। ਠੀਕ ਹੈ ਰਜੇ। ਤਾਂ ਕਾਫੀ ਹੋਰ ਅਪਡੇਟ ਲਈ ਤੁਸੀਂ ਆਪਣਾ ਜਿਹੜਾ WhatsApp group ਹੈਗਾ, ਉਹ ਜੁਆਇਨ ਕਰ ਸਕਦੇ ਹੋ। ਉਸ ਦਾ ਲਿੰਕ ਤੁਹਾਨੂੰ ਡਿਸਕ੍ਰਿਪਸ਼ਨ 'ਚ ਮਿਲ ਜਾਊਗਾ। ਧੰਨਵਾਦ।